ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਦਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। ਆਪਾਂ ਗੱਲ ਕਰਦੇ ਹਾਂ ਵੀਰੇ ਮਿਹਨਤ ਦੀ। ਮਿਹਨਤ ਆਪਣੇ ਜਵਾਕਾਂ ਨੂੰ ਵੀ ਕਰਨੀ ਸਿਖਾਓ। ਮਿਹਨਤ ਨਾਲ ਜਵਾਕ ਸਿੱਖਦੇ ਨੇਗੇ ਵੀ ਪੈਸਾ ਕਿਵੇਂ ਬਣਦਾ, ਕਿਵੇਂ ਆਪਾਂ ਉਹ ਪੈਸੇ ਨੂੰ ਖਰਚਣਾ ਗਾ। ਜਿਹੜਾ ਕੰਮ ਵੀ ਆਪਾਂ ਛੋਟਾ ਵੱਡਾ ਕਰਦੇ ਹਾਂ, ਆਪਣਾ ਬੱਚਾ ਜਿੱਡਾ ਕੁ ਹੈਗਾ ਉਹਨੂੰ ਨਾਲ ਜ਼ਰੂਰ ਲਾਓ, ਜਿੰਨੇ ਕੁ ਜੋਗਾ ਉਹ ਮਿਹਨਤ ਜੋਗਾ ਹੈਗਾ ਗਾ। ਉਹਦੇ ਨਾਲ ਉਹਨੂੰ ਪਤਾ ਲੱਗਦਾ ਪੈਸੇ ਦੀ ਕਦਰ ਦਾ, ਸਮੇਂ ਦੀ ਕਦਰ ਦਾ। ਜਦੋਂ ਇਹ ਚੀਜ਼ਾਂ ਆਪਾਂ ਬੱਚੇ ਨੂੰ ਸਿਖਾਉਂਦੇ ਹਾਂ ਤਾਂ ਬੱਚੇ ਨੂੰ ਬੁੱਧੀ ਆਉਂਦੀ, ਉਹ ਮਾੜੇ ਕੰਮਾਂ ਤੋਂ ਬਚਦਾ। ਕੋਈ ਵੀ ਚੀਜ਼ ਆ ਵੀ ਕੌਣ ਬੰਦਾ ਮਾੜਾ, ਕੌਣ ਚੰਗਾ। ਹੁਣ ਅੱਜ ਕੱਲ੍ਹ ਟਰੈਂਡ ਚੱਲਿਆ ਹੋਇਆ ਜਵਾਕਾਂ ਦੇ ਵਿੱਚ, ਹਰੇਕ ਮਾਂ ਪਿਓ ਨੂੰ ਕਹਿ ਦਿੰਦਾ ਵੀ ਛੇਤੀ ਮੈਨੂੰ ਮੋਟਰਸਾਈਕਲ ਲੈ ਕੇ ਦਿਓ। ਕਿਉਂ? ਇੱਕ ਦੂਜੇ ਦੀ ਦੇਖੋ ਰੇਖ ਨਾਲ ਵੀਰੇ ਹਰੇਕ ਲੈ ਕੇ ਆਉਂਦਾ। ਅੱਗੇ ਸਾਈਕਲਾਂ ਦਾ ਸੀ ਅਤੇ ਜਿਹੜਾ ਹੁਣ ਮੋਟਰਸਾਈਕਲ ਲੈ ਕੇ ਆਉਂਦਾ, ਬੱਚੇ ਨੂੰ ਚਲਾਉਣ ਦਾ ਚਾਅ ਬਹੁਤ ਹੁੰਦਾ, ਉਹ ਤੇਜ਼ ਚਲਾਉਂਦਾ, ਉਹਦੇ ਨਾਲ ਐਕਸੀਡੈਂਟ ਦੁਰਘਟਨਾ ਬਹੁਤ ਵਾਪਰਦੀ ਆ। ਬਰਨਾਲੇ ਕੋਈ ਯਾਰ ਮਿੱਤਰ ਸੀਗਾ, ਉਹਨੇ ਆਪਦੇ ਬੱਚੇ ਨੂੰ ਮੋਟਰਸਾਈਕਲ ਲੈ ਕੇ ਦੇ ਤਾ। ਉਹ ਮੋਟਰਸਾਈਕਲ ਲੈ ਕੇ ਦੇਣ ਨਾਲ ਤੇਜ਼ ਬਹੁਤ ਚਲਾਉਂਦਾ, ਉਹ ਤੋਂ ਵਿਚਾਰੇ ਤੋਂ ਖੜ੍ਹੀ ਟਰਾਲੀ ਦੇ ਵਿੱਚ ਮੋਟਰਸਾਈਕਲ ਵੱਜਿਆ ਬਾਈ, ਉਹ ਬੱਚੇ ਦੇ ਸੱਟਾਂ ਬਹੁਤ ਵੱਜੀਆਂ। ਇਸ ਕਰਕੇ ਕਹਿੰਦੇ ਆ ਵੀ ਬੱਚਿਆਂ ਨੂੰ ਬਈ ਨਾਲ ਰੱਖੋ। ਕੋਈ ਚੀਜ਼ ਆਪਾਂ ਇਹੋ ਜਿਹੀ ਲੈ ਕੇ ਦਿੰਦੇ ਹਾਂ, ਘੱਟ ਤੋਂ ਘੱਟ ਉਹਨੂੰ ਛੇ ਮਹੀਨੇ ਉਹਦੇ ਨਾਲ ਬਹਿ ਕੇ ਚਲਾਓ। ਆਪਣੇ ਕੋਲ ਟਾਈਮ ਤਾਂ ਨਹੀਂ ਹੁੰਦਾ ਵੀ ਬੱਚੇ ਨੂੰ ਉਸ ਹਿਸਾਬ ਦੇ ਨਾਲ ਪਤਾ ਲੱਗ ਜਾਂਦਾ। ਇਹੀ ਚੀਜ਼ ਸੀ ਵੀਰੇ, ਬੱਚਿਆਂ ਨੂੰ ਮਿਹਨਤ ਵਾਲੇ ਪਾਸੇ ਜ਼ਰੂਰ ਲਾਓ। ਕਿਸੇ ਪਾਸੇ ਵੀ ਉਹਨੂੰ ਕੰਮ 'ਚ ਬਿਜੀ ਰੱਖੋ ਤਾਂ ਉਹਨੂੰ ਪਤਾ ਲੱਗਦਾ ਰਹਿੰਦਾ ਬਈ ਕਬੀਲਦਾਰੀ ਦਾ ਵੀ ਕੀ ਸਿਸਟਮ ਚੱਲਦਾ, ਕਿਵੇਂ ਕੋਈ ਕੀ ਹਾਦਸਾ ਵਾਪਰਦਾ। ਇਹ ਚੀਜ਼ਾਂ ਨੇ ਬਾਈ, ਮਿਹਨਤ ਜਵਾਕਾਂ ਨੂੰ ਜ਼ਰੂਰ ਕਰਾਓ। ਅਤੇ ਇੱਕ ਗਰਮੀ ਬਹੁਤ ਪੈ ਰਹੀ ਆ ਬਾਈ, ਆਪਦੇ ਜਾਨਵਰਾਂ ਨੂੰ ਲੋ ਤੋਂ ਬਚਾ ਕੇ ਰੱਖੋ, ਪਾਣੀ ਪੂਣੀ ਵੱਧ ਪਿਆਓ, ਜਵਾਕਾਂ ਨੂੰ ਬਚਾ ਕੇ ਰੱਖੋ ਗਰਮੀ ਤੋਂ। ਆਪਾਂ ਵੀਰੇ ਗੱਲ ਕਰਦੇ ਸੀ ਮਿਹਨਤ ਦੀ। ਮਿਹਨਤ ਦੇ ਨਾਲ ਬਈ ਬੰਦੇ ਨੂੰ ਗਿਆਨ ਹੋਵੇ ਪੈਸਾ ਖਰਚਣ ਦਾ ਤਾਂ ਉਹ ਬਹੁਤ ਸੁਖਾਲਾ ਰਹਿੰਦਾ। ਵਿੱਚ ਮੈਂ ਬੰਦੇ ਦੇਖੇ ਆਗੇ ਵੀ ਕਮਾਈ ਵੀ ਥੋੜ੍ਹੀ ਸੀ, ਢੰਗ ਨਾਲ ਵੀ ਬਹੁਤ ਖਰਚਦੇ ਸੀ। ਵਿੱਚ ਬੰਦਿਆਂ ਨੂੰ ਕਮਾਈ ਵੀ ਬਹੁਤੀ ਸੀ ਅਤੇ ਉਹਨਾਂ ਨੂੰ ਖਰਚਣ ਦਾ ਵੀ ਨਹੀਂ ਪਤਾ ਸੀ। ਮੈਂ ਦੋ ਹਜ਼ਾਰ ਨੌ ਦੀ ਗੱਲ ਕਰਦਾ ਬਈ, ਦੋ ਹਜ਼ਾਰ ਨੌ ਦੇ ਵਿੱਚ ਵਿੱਚ ਬੰਦਿਆਂ ਦੀ ਤਨਖਾਹ ਪੱਚੀ ਸੌ ਰੁਪਈਆ ਸੀ ਵੀਰੇ, ਸਿਰਫ ਪੱਚੀ ਸੌ। ਉਹਦੇ ਦੋ ਤਿੰਨ ਜਵਾਕ ਸੀਗੇ, ਉਹਨੇ ਪੱਚੀ ਸੌ 'ਚ ਵੀ ਨਾ ਆਪਦਾ ਘਰ ਪੂਰਾ ਵਧੀਆ ਚਲਾਇਆ, ਨਾ ਉਹ ਬੰਦੇ ਨੇ ਜਵਾਕ ਵੀ ਵਧੀਆ ਪੜ੍ਹਾਏ ਨੇ, ਘਰ ਵੀ ਆਪਦਾ ਵਧੀਆ ਬਣਾਇਆ। ਹਕੀਕਤ ਬੰਦਾ ਅੱਖੀਂ ਦੇਖਿਆ। ਉਹਦੇ ਨਾਲ ਨੂੰ ਬਾਰਾਂ ਤੇਰਾਂ ਹਜ਼ਾਰ ਰੁਪਈਆ ਕਮਾਉਣ ਵਾਲੇ ਬੰਦੇ ਸੀਗੇ, ਉਹਨਾਂ ਤੋਂ ਨਾ ਆਪਦੀ ਕਬੀਲਦਾਰੀ ਵਧੀਆ ਚੱਲੀ, ਨਾ ਉਹਨਾਂ ਤੋਂ ਘਰ ਬਣਿਆ ਬਈ। ਹੁਣ ਵੀ ਉਹ ਦੋਜ਼ਖੀ ਭਰਦੇ ਨੇ। ਉਹ ਬੰਦਾ ਐਸ਼ ਕਰਦਾ। ਉਹ ਬੰਦਾ ਪੱਚੀ ਸੌ ਚੋਂ ਅੱਗੇ ਖਰਚੇ ਵੀ ਘੱਟ ਸੀ, ਕਹਿੰਦਾ ਪੱਚੀ ਸੌ ਚੋਂ ਵੀਰੇ ਮੈਂ ਤਾਂ ਵੀ ਪੰਜ ਚਾਰ ਸੌ ਬਚਾ ਲੈਂਦਾ ਸੀ। ਜਿਹੜੇ ਬਾਰਾਂ ਪੰਦਰਾਂ ਹਜ਼ਾਰ ਕਮਾਉਂਦੇ ਸੀਗੇ, ਉਹ ਕਹਿੰਦੇ ਸਾਨੂੰ ਸੌ ਰੁਪਈਆ ਵੀ ਨਹੀਂ ਬਚਦਾ ਵੀ ਮਹੀਨੇ ਦੇ ਐਂਡ 'ਤੇ। ਉਹ ਕਾਰਨ ਇਹ ਸੀ ਬਈ ਉਹ ਆਪਦੀ ਆਮਦਨ ਨਾਲੋਂ ਖਰਚਾ ਵੱਧ ਵਧਾਈ ਬੈਠੇ ਸੀਗੇ। ਇੱਕ ਤਾਂ ਸ਼ਰਾਬ ਬਹੁਤ ਪੀਂਦੇ ਨੇ ਲੋਕ ਬਈ, ਉਹ ਆਪਦੀ ਕਮਾਈ ਸ਼ਰਾਬ 'ਚ ਹੀ ਕੱਢ ਦਿੰਦੇ ਸੀ। ਸ਼ਰਾਬ ਪੀਣ ਨਾਲ ਕੁਛ ਕਮਾਈ ਉਹ ਆਪਦੀ ਸਿੱਟ ਦਿੰਦੇ ਸੀ, ਠੀਕ ਆ ਨਾ। ਇਹ ਬੰਦਾ ਸੀ ਜਿਹੜਾ ਨਾ ਤਾਂ ਸ਼ਰਾਬ ਹੀ ਪੀਂਦਾ ਸੀ, ਨਾ ਆਪਦੀ ਕਮਾਈ ਸਿੱਟਦਾ ਹੀ ਸੀ, ਅਤੇ ਇੱਕ ਢੰਗ ਨਾਲ ਬਹੁਤ ਖਰਚਦਾ ਸੀ ਵੀ ਕਿਸੇ ਦੀ ਪੰਜੀ ਦਸੀ ਨਹੀਂ ਰੱਖੀ। ਮੈਂ ਬੰਦਿਆਂ ਨੂੰ ਜਾਣ ਜਾਣਦਾ ਬਈ ਅਤੇ ਉਹਨਾਂ ਦੀ ਗੱਲ ਕਰ ਰਿਹਾ ਵੀ ਮਿਹਨਤ ਇਹੋ ਜਿਹੀ ਹੁੰਦੀ ਆ ਬਈ, ਜਿਹਨੇ ਮਿਹਨਤ ਨਾਲ ਕਮਾਏ ਹੁੰਦੇ ਆ, ਬੁੱਧੀ ਨਾਲ, ਉਹ ਢੰਗ ਨਾਲ ਖਰਚਦਾ, ਉਹ ਪੈਸੇ ਦਾ ਸਹੀ ਯੂਜ ਕਰਨਾ ਜਾਣਦਾ ਵੀ ਕਿੱਥੇ ਵਰਤਣਾ ਆਪਾਂ। ਵੀ ਆਪਾਂ ਆਪਦੇ ਬੱਚਿਆਂ ਨੂੰ ਇਹੋ ਜਿਹੀ ਸਿੱਖਿਆ ਦਈਏ ਵੀ ਉਹਨਾਂ ਨੂੰ ਢੰਗ ਆਵੇ। ਜ਼ਰੂਰੀ ਨਹੀਂ ਵੀ ਆਪਾਂ ਵੱਧ ਹੀ ਪੈਸੇ ਕਮਾਉਣੇ ਆ, ਥੋੜ੍ਹੇ ਵੀ ਹੋਣ ਆਪਣੇ ਲਵੇ ਕਮਾਏ ਹੋਏ, ਪਰ ਉਹ ਆਪਾਂ ਨੂੰ ਪਤਾ ਹੋਵੇ ਵੀ ਕਿੱਥੇ ਲਾਉਣੇ ਆ। ਉਹ ਬੰਦੇ ਦੀ ਮਿਹਨਤ ਸੀ ਬਈ। ਨਾਲ ਜਿਵੇਂ ਆਪਾਂ ਕਹਿੰਦੇ ਡੱਬੇ ਬਣਾਉਣ ਦਾ ਕੰਮ ਕਰਨ ਲੱਗ ਗਿਆ, ਜਿਵੇਂ ਹਲਵਾਈਆਂ ਨੂੰ ਬਣਾ ਕੇ ਡੱਬੇ ਦੇ ਜਾਂਦੇ, ਜਾਂ ਵਿਜ਼ਿਟਿੰਗ ਕਾਰਡ ਬਣਾਉਣ ਲੱਗ ਗਿਆ, ਜਾਂ ਘੰਟਾ ਘੜੀ ਦੁਕਾਨ 'ਤੇ ਪੋਚਾ ਸਫਾਈ ਕਰਿਆ ਆ ਕਿਸੇ ਦੇ, ਮਤਲਬ ਇਹੋ ਜਿਹੇ ਕੰਮ ਕਰਕੇ ਮਤਲਬ ਦੋ ਰੁਪਈਏ ਵਧੀਆ ਕਮਾ ਲੈਂਦਾ ਸੀ ਉਹ। ਵੀ ਮਿਹਨਤ ਕਰੋ ਬਈ, ਮੈਂ ਤੁਹਾਨੂੰ ਦੱਸਦਾ ਵੀ ਮਿਹਨਤ ਕਰਦਾ ਸੀ ਉਹ ਬੰਦਾ ਵਧੀਆ। ਵੀ ਇਹ ਜ਼ਰੂਰੀ ਨਹੀਂ ਹੈਗਾ ਤੁਸੀਂ ਵੀ ਨਜਾਇਜ਼ ਕਮਾਓਗੇ ਤਾਂ ਸ਼ਾਇਦ ਵੱਧ ਜੋੜ ਲਓਗੇ, ਆਪਦਾ ਖਰਚਾ ਅਤੇ ਦਿਮਾਗ ਨਾਲ ਖਰਚਾ ਕਰੋਗੇ ਤਾਂ ਤੁਸੀਂ ਸੁਖਾਲੇ ਵੀ ਰਹੋਗੇ ਬਈ ਅਤੇ ਕਮਾਈ ਵੀ ਵਧੀਆ ਜੁੜੂਗੀ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਾ ਜੋੜ ਸਕੋ। ਸਾਡਾ ਇੱਕ ਮਿੱਤਰ ਸੀਗਾ, ਉਹ ਕਹਿੰਦਾ ਬਈ ਮੈਂ ਕੰਮ ਸਟਾਰਟ ਕਰਨਾ ਹੈਗਾ ਅਤੇ ਵੀ ਕੀ ਕਰਿਆ ਜਾਵੇ। ਉਹ ਜਿਵੇਂ ਆਪਾਂ ਕਹਿੰਦੇ ਨੇ ਵੀ ਮੇਰੇ ਪੈਸੇ ਵੀ ਨਾ ਲੱਗਣ ਅਤੇ ਕੰਮ ਵੀ ਸਟਾਰਟ ਹੋ ਜੇ। ਕਿਸੇ ਬੰਦੇ ਨੇ ਕਹਿ ਤਾ ਵੀ ਆ ਜਾ ਯਾਰ, ਆਪਾਂ ਬੱਕਰੀ ਦਾ ਕੰਮ ਕਰ ਲੈਂਦੇ ਹਾਂ ਪਾਰਟਨਰ 'ਤੇ, ਪੈਸੇ ਮੇਰੇ ਵੀ ਕੰਮ ਤੂੰ ਕਰੀਂ, ਵੀ ਸਟਾਰਟ ਹੋ ਜੂ ਤੈਨੂੰ ਆਮਦਨ। ਬਈ ਉਹਦਾ ਸ਼ਾਇਦ ਡਿਸੀਜਨ ਉਹਦੇ ਹਿਸਾਬ ਨਾਲ ਸਹੀ ਹੋਵੇ, ਆਪਾਂ ਇਹ ਨਹੀਂ ਕਹਿੰਦੇ ਵੀ ਨਾ ਸਹੀ ਹੋਵੇ। ਮਤਲਬ ਫਿਰ ਉਹਨੂੰ ਮੈਂ ਰਾਏ ਦਿੱਤੀ, ਮੈਂ ਕਿਹਾ ਇੱਕ ਕੰਮ 'ਤੇ ਤਾਂ ਤੇਰੇ ਪੈਸੇ ਲੱਗਣਗੇ, ਤੂੰ ਫਰੀ ਆਂਗਾ, ਤੇ ਇੱਕ ਤੇਰਾ ਬਿਨਾਂ ਪੈਸਿਆਂ ਤੋਂ ਕੰਮ ਚੱਲੇ ਫਿਰ ਨਹੀਂ ਲੋਟ ਹੈਗਾ। ਉਹਨੂੰ ਮੈਂ ਦੱਸਿਆ ਵਾ ਹਾਂ ਤੂੰ ਨੌਕਰੀ ਕਰ ਬਈ ਪਹਿਲਾਂ ਸਾਰਿਆਂ ਨੂੰ, ਭਾਵੇਂ ਪੱਚੀ ਸੌ ਤੇ ਲੱਗ, ਭਾਵੇਂ ਪੰਜ ਹਜ਼ਾਰ ਤੇ ਲੱਗ, ਜਿਹੜੀ ਨੌਕਰੀ ਕਰਾਂਗੇ ਬਾਈ ਉਹ ਆਪਾਂ ਨੂੰ ਪੈਸੇ ਆਉਣਗੇ। ਜਿਹੜਾ ਇਹ ਬਿਜ਼ਨਸ ਹੁੰਦੇ ਆ, ਸਾਈਡ ਬਿਜ਼ਨਸ ਹੁੰਦੇ ਆ, ਉਹ ਕਹਿੰਦਾ ਮੈਂ ਬੱਕਰੀ ਪਾਲਣ ਦਾ ਜਾਂ ਡੰਗਰ ਪਾਲਣ ਦਾ, ਤੇ ਮੈਂ ਇਹ ਕੋਈ ਵੀ ਕੰਮ ਨਵਾਂ ਸਟਾਰਟ ਕਰੋਗੇ ਬਾਈ, ਇਹ ਤੇ ਘੱਟੋ ਘੱਟ ਤੁਹਾਨੂੰ ਪੰਜ ਸਾਲ ਲੱਗ ਜਾਂਦੇ ਆ। ਊਂ ਅਗਲਾ ਹਰੇਕ ਕਹਿੰਦਾ ਵੀ ਤਿੰਨ ਸਾਲ, ਤਿੰਨ ਸਾਲ ਦਾ ਵੀਰੇ ਉਹਨਾਂ ਦੀ ਗਰੋਥ ਹੋਣ ਨੂੰ ਹੀ ਲੱਗਦਾ। ਜੇ ਤੁਸੀਂ ਦੋ ਡੰਗਰ ਲਏ, ਘੱਟੋ ਘੱਟ ਉਹ ਤਿੰਨ ਸਾਲਾਂ 'ਚ ਜੇ ਉਹਨਾਂ ਨੇ ਇੱਕ ਇੱਕ ਕੱਟੀ ਵੀ ਦਿੱਤੀ ਤਾਂ ਉਹਨਾਂ ਨਾਲ ਇੱਕ ਇੱਕ ਮੱਝ ਜੁੜੂਗੀ, ਤਾਂ ਚਾਰ ਮੱਝਾਂ ਹੋਣਗੀਆਂ। ਕਿੰਨੀ ਕੁ ਗਰੋਥ ਹੋਈ, ਤੁਸੀਂ ਵੇਚ ਨਹੀਂ ਸਕਦੇ। ਜਿਹੋ ਜਿਹੀ ਤੁਸੀਂ ਦੁੱਧ ਦੀ ਆਮਦਨ ਪਾਓਗੇ ਵੀ ਉਹਨਾਂ ਦੇ ਜਿਹੜੇ ਬੱਚਿਆਂ ਨੂੰ ਤਿਆਰ ਕਰਨ 'ਤੇ ਵੀ ਖਰਚਾ ਹੋ ਜਾਂਦਾ। ਇਹ ਚੀਜ਼ ਆ। ਕੋਈ ਬੰਦਾ ਅਗਲਾ ਕਹਿੰਦਾ ਆਪਾਂ ਲੋਨ ਲੈ ਕੇ ਵੱਡਾ ਕੰਮ ਸਟਾਰਟ ਕਰ ਲੈਂਦੇ ਆ। ਬਾਈ ਲੋਨ ਲਿਆ ਵੀ ਉਹਦਾ ਪਾਸ ਹੁੰਦਾ ਜਿਹਦੇ ਕੋਲ ਘੱਟੋ ਘੱਟ ਤੀਹ ਪਰਸੈਂਟ ਕੰਮ ਚਾਲੂ ਹੋਵੇ। ਹੁਣ ਤੁਸੀਂ ਪੁੱਛੋਗੇ ਬਈ ਇਹ ਕਾਰਨ ਕੀ ਹੋਇਆ? ਉਹ ਕਾਰਨ ਇਹ ਹੁੰਦਾ ਵੀਰੇ, ਜਦੋਂ ਆਪਾਂ ਕੋਈ ਨਵਾਂ ਕੰਮ ਸਟਾਰਟ ਕਰਦੇ ਹਾਂ ਤੀਹ ਪਰਸੈਂਟ ਚਾਲੂ ਹੋਣ ਦਾ, ਜਦੋਂ ਮੰਨ ਲਓ ਤੁਸੀਂ ਲੋਨ ਪਾਸ ਕਰਾ ਲਿਆ, ਮੰਨ ਲਓ ਅੱਜ ਤੋਂ ਦਸ ਲੱਖ ਰੁਪਈਏ ਦਾ, ਦਸ ਲੱਖ ਰੁਪਈਏ ਜੋ ਮੰਨ ਲਓ ਤੁਸੀਂ ਤਿੰਨ ਲੱਖ ਰੁਪਈਏ ਸ਼ੈੱਡ 'ਤੇ ਲਾਤਾ, ਪੰਜ ਲੱਖ ਰੁਪਈਏ ਤੁਸੀਂ ਕਹਿਤਾ ਵੀ ਡੰਗਰਾਂ 'ਤੇ ਲਾਤਾ, ਦੋ ਲੱਖ ਦਾ ਆਪਾਂ ਫੀਡ ਪਾ ਲਈ। ਇਹ ਘੱਟੋ ਘੱਟ ਪ੍ਰੋਸੀਜਰ ਤਿਆਰ ਹੋਣ ਨੂੰ ਵੀਰੇ ਛੇ ਮਹੀਨੇ ਲੱਗ ਜਾਂਦੇ ਆ। ਡੇਢ ਤੋਂ ਦੋ ਮਹੀਨੇ ਸ਼ੈੱਡ ਪਾਉਣ ਨੂੰ, ਮਹੀਨਾ ਖੰਡ ਡੰਗਰ ਪਾਉਣ ਨੂੰ, ਫਿਰ ਉਹਨਾਂ ਦਾ ਸਮਾਨ ਪਾਉਣ ਨੂੰ। ਤੇ ਜਿੱਦਣੇ ਆਪਣਾ ਮਤਲਬ ਲੋਨ ਪਾਸ ਹੋ ਗਿਆ ਬਈ, ਕਿਸ਼ਤ ਆਪਣੀ ਉੱਦਣੇ ਉਸੇ ਮਹੀਨੇ ਤੋਂ ਚਾਲੂ ਹੋ ਜਾਣੀ ਆ। ਆਪਾਂ ਫਿਰ ਮੂਲ ਚੋਂ ਦੇਵਾਂਗੇ, ਆਪਾਂ ਆਪਦੀ ਕਮਾਈ ਚੋਂ ਤਾਂ ਦਿੰਦੇ ਨਹੀਂ, ਘੱਟ ਤੋਂ ਘੱਟ ਸਾਲ ਬਾਅਦ ਕਮਾਈ ਚਾਲੂ ਹੋਊਗੀ। ਇਹੀ ਚੀਜ਼ ਕਹਿਣਾ ਵੀ ਜੇਕਰ ਕੋਈ ਬੰਦਾ ਵਿਹਲਾ ਰਹਿੰਦਾ, ਪਹਿਲਾਂ ਤਾਂ ਕਰੋ ਨੌਕਰੀ। ਨੌਕਰੀ ਕਰਨਾ ਭਾਵੇਂ ਪੱਚੀ ਸੌ ਦੇ ਦੋ ਹਜ਼ਾਰ 'ਤੇ ਕਰਦੇ ਆ, ਉਦੋਂ ਬਾਅਦ ਉਹਦੇ ਨਾਲ ਕੋਈ ਸਾਈਡ ਬਿਜ਼ਨਸ ਕਰੋ ਡੰਗਰਾਂ ਦਾ, ਜਿਵੇਂ ਮੱਝਾਂ ਪਾਲ ਲਓ, ਬੱਕਰੀਆਂ ਲਿਓ, ਜਿਹੜਾ ਤੁਹਾਡਾ ਜੀਅ ਕਰਦਾ ਵੀ ਉਹ ਕੰਮ ਤੁਸੀਂ ਕਰੋ, ਮੁਰਗੀ ਪਾਲਣ, ਜਿਵੇਂ ਮਰਜ਼ੀ ਵੀ ਉਹ ਤੁਹਾਡੀ ਸਾਈਡ ਬਿਜ਼ਨਸ ਹੋਊ ਵੀਰੇ, ਉਹਨੂੰ ਗਰੋਥ ਹੋਣ ਨੂੰ ਘੱਟੋ ਘੱਟ ਪੰਜ ਸਾਲ ਲੱਗ ਜਾਂਦੇ ਆ। ਇਹ ਤੁਹਾਨੂੰ ਸਿੱਖਣਾ ਪਊ, ਪਰ ਇਹ ਹੁਣ ਮੈਂ ਤੁਹਾਨੂੰ ਸਮਝਾਤਾ, ਇਹ ਸਮਝਣ ਨਾਲ ਨਾਲ ਨਹੀਂ, ਜਦੋਂ ਤੁਸੀਂ ਆਪ ਕਰੋਗੇ ਤੁਹਾਨੂੰ ਉਦੋਂ ਪਤਾ ਲੱਗਣਾ ਵੀ ਇਹ ਗੱਲ ਵਾਕਈ ਸਹੀ ਸੀ। ਜੇ ਆਪਾਂ ਕਿਸੇ ਨੂੰ ਵੀ ਕੋਈ ਗੱਲ ਸਮਝਾਉਂਦੇ ਆ ਤਾਂ ਉਹਨੂੰ ਪਤਾ ਨਹੀਂ ਲੱਗਦੀ, ਜਦੋਂ ਉਹ ਆਪ ਕਰਦਾ ਤਾਂ ਵਧੀਆ ਲੱਗਦੀ ਆ। ਇਹੀ ਗੱਲ ਅਸੀਂ ਆਪਦੇ ਦਾਦੇ ਨਾਲ ਬੈਠ ਕੇ ਗੱਲ ਕਰਦੇ ਹੁੰਦੇ ਸੀ ਵੀ ਦੁੱਧ ਖਰਾਬ ਹੁੰਦਾ, ਕਹਿੰਦਾ ਜਿੰਨਾ ਚਿਰ ਇਹ ਆਪਦੇ ਹੱਥੀਂ ਨਹੀਂ ਖਰਾਬ ਕਰਦੇ ਇਹਨੂੰ ਪਤਾ ਨਹੀਂ ਲੱਗਦਾ। ਫਿਰ ਉਹਨੇ ਗੱਲ ਸੁਣਾਈ ਮੇਰੇ ਦਾਦੇ ਨੇ, ਕਹਿੰਦਾ ਕਿਸੇ ਨੇ ਘਰੇ ਦਾਲ ਧਰ ਲਈ ਲੋਪੜ ਬੰਦੇ ਨੇ, ਜਿਵੇਂ ਹੁਣ ਮੈਂ ਧਰ ਲਈ ਹੋਵੇ, ਉਹਨੇ ਦਾਲ ਧਰੀ ਹੋਈ ਚੁੱਲ੍ਹੇ 'ਤੇ ਬਣਾ ਲਈ, ਬਣਾ ਕੇ ਚੱਖ ਕੇ ਕਹਿੰਦਾ ਵੀ ਮੇਰੇ ਵਰਗੀ ਤਾਂ ਦਾਲ ਹੀ ਨਹੀਂ ਕਿਸੇ ਨੇ ਬਣਾਈ। ਜਿਹਨੇ ਵੀਰੇ ਦਾਲ ਬਣਾਈ ਹੁੰਦੀ ਆ ਉਹਨੂੰ ਤਾਂ ਐਂ ਹੁੰਦਾ ਵੀ ਅੱਜ ਅਸੀਂ ਮੇਰੇ ਵਰਗੀ ਕਿਸੇ ਨੇ ਦਾਲ, ਉਹਨੂੰ ਸਵਾਦ ਇਹਦਾ। ਉਹ ਤੋਂ ਬਾਅਦ ਜਿਹੜੇ ਭਾਂਡਿਆਂ 'ਚ ਪਾ ਕੇ ਆਪਾਂ ਦਿੰਨੇ ਆ, ਉਹਨਾਂ ਨੇ ਦੱਸਣਾ ਹੁੰਦਾ ਵੀ ਕਿਹੋ ਜਿਹੀ ਆ। ਜਦੋਂ ਆਪਾਂ ਬਿਜ਼ਨਸ 'ਚ ਪੈ ਜਾਂਦੇ ਹਾਂ, ਉਹ ਤੋਂ ਬਾਅਦ ਪਤਾ ਲੱਗਣਾ ਹੁੰਦਾ ਆਪਾਂ ਨੂੰ ਕਮਾਈ ਕਿੰਨੀ ਕੁ ਹੋਣੀ ਆ, ਕਿਵੇਂ ਹੋਣੀ ਆ, ਕੀ ਪਰੇਸ਼ਾਨੀਆਂ ਆਉਣੀਆਂ ਨੇ। ਹੁਣ ਮੈਂ ਤੁਹਾਨੂੰ ਦੱਸ ਸਕਦਾ ਬਈ ਵੀ ਇਹਦੇ ਵਿੱਚ ਪਰੇਸ਼ਾਨੀ ਕੀ ਆਊ ਤੁਹਾਨੂੰ, ਕਿਵੇਂ ਆ, ਮੇਰੇ ਨਾਲ ਬੀਤ ਰਹੀ ਆ ਜਾਂ ਮੰਨ ਲਓ ਬੀਤ ਚੁੱਕੀ ਆ, ਵੀ ਇਹ ਚੀਜ਼ਾਂ ਦੱਸਦਾ ਵੀ ਮਿਹਨਤ ਬਾਰੇ ਬਈ। ਇਹ ਜਦੋਂ ਤੁਸੀਂ ਕਰਦੇ ਹੋ ਤੁਹਾਨੂੰ ਉਦੋਂ ਪਤਾ ਲੱਗਦਾ। ਇਹ ਗੱਲਾਂ ਸਿਆਣਿਆਂ ਦੀਆਂ ਨੇ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਉਦੋਂ ਬਾਅਦ ਸਵਾਦ। ਪਰ ਜਦੋਂ ਐ ਘਬਰਾਓ ਨਾ, ਜਦੋਂ ਤੁਸੀਂ ਵੀ ਇਹ ਕੰਮ 'ਚ ਪਵੋਗੇ ਤੁਹਾਨੂੰ ਵੀ ਸਿੱਖਣ ਨੂੰ ਮਿਲੂ। ਪਰ ਬਾਈ ਮੈਂ ਇਹੀ ਗੱਲ ਕਹਿਣਾ, ਕੋਈ ਵੀ ਨਵਾਂ ਬੰਦਾ ਆਉਂਦਾ ਹੈਗਾ, ਵੱਡਾ ਬਿਜ਼ਨਸ ਕੋਈ ਨਾ ਕਰੋ, ਛੋਟੇ ਤੋਂ ਲੱਗੋ। ਨੌਜਵਾਨ ਕੋਈ ਵੀ ਆਉਂਦਾ, ਇੱਕ ਲੋਨ ਤੋਂ ਬਚੋ। ਲੋਨ ਆਪਣੀ ਮਜਬੂਰੀ ਆ ਮੰਨ ਲਓ ਹੈਗੀ ਆ, ਪਰ ਥੋੜ੍ਹਾ ਕਰਾਓ, ਜ਼ਰੂਰੀ ਨਹੀਂ ਵੀ ਆਪਾਂ ਵੱਡਾ ਹੀ ਕਰਾਉਣਾ। ਪਹਿਲਾਂ ਆਪਾਂ ਕੁਛ ਕੁ ਪੈਸੇ, ਤੁਹਾਨੂੰ ਦੱਸਿਆ ਵੀ ਪੱਚੀ ਤੀਹ ਪਰਸੈਂਟ ਆਪਦੇ ਹੋਣ, ਆਪਦਾ ਸਟਾਰਟ ਕਰੋ, ਉਹਦੀ ਕਿਸ਼ਤ ਆਪਾਂ ਵੀ ਨੋਰਮਲ ਭਰ ਸਕੀਏ। ਇਹ ਕਦੇ ਵੀ ਨਾ ਸੋਚੋ ਵੀ ਆਪਾਂ ਉਹਦਾ ਕੰਮ ਉਹਦੇ ਉਸੇ ਪੈਸੇ 'ਚ ਸਟਾਰਟ ਕਰਕੇ ਉਵੇਂ ਕਿਸ਼ਤ ਭਰ ਲਾਂਗੇ। ਉਹਦੇ ਵਿੱਚ ਵੀਰੇ ਚਾਲੀ ਤੋਂ ਪੰਤਾਲੀ ਪਰਸੈਂਟ ਫੇਲ ਹੋਣ ਦੇ ਚਾਂਸ ਵੱਧ ਜਾਂਦੇ ਆ। ਹਾਂ, ਆਪਾਂ ਕਹਿੰਦੇ ਮਿਹਨਤ ਕਰ ਲਾਂਗੇ, ਐਂ ਕਰ ਲਾਂਗੇ, ਬਈ ਸਾਰੀਆਂ ਗੱਲਾਂ ਸਹਿਮਤ ਹਾਂ ਮੈਂ ਤੁਹਾਡੇ ਨਾਲ, ਪਰ ਕੋਈ ਵੀ ਟਾਈਮ ਆ ਉਹਨੂੰ ਉਸ ਹਿਸਾਬ ਨਾਲ ਟਾਈਮ ਲੱਗਦਾ ਬਈ। ਇਹ ਕੋਈ ਪਤਾ ਨਹੀਂ ਵੀ ਤੁਸੀਂ ਕਮਾਈ ਆ ਜਿਹੜੀ, ਕੋਈ ਵੀ ਬਿਜ਼ਨਸ ਤਿਆਰ ਸਟਾਰਟ ਕਰਨਾ, ਉਹ ਦੋ ਬੰਦੇ ਦੀ ਰਾਏ ਲਓ। ਰਾਏ ਮੰਨਣੀ ਤੁਹਾਡੀ ਮਰਜ਼ੀ ਹੁੰਦੀ ਆ ਬਈ, ਜੇ ਤੁਹਾਨੂੰ ਚੰਗੀ ਲੱਗਦੀ ਆ ਤੁਸੀਂ ਰਾਏ ਮੰਨੋ, ਨਹੀਂ ਲੱਗਦੀ ਚੰਗੀ ਤੁਸੀਂ ਕਿਸੇ ਹੋਰ ਦੀ ਰਾਏ ਲੈ ਲਓ। ਫਿਰ ਮਤਲਬ ਵੀ ਆਪਦੇ ਹਿਸਾਬ ਨਾਲ ਜਿਹੜੀ ਤੁਹਾਨੂੰ ਰਾਏ ਠੀਕ ਲੱਗਦੀ ਉਸ ਹਿਸਾਬ ਨਾਲ ਤੁਸੀਂ ਕੰਮ ਸਟਾਰਟ ਕਰ ਸਕਦੇ ਹੋ।